ਖੰਨੇ ਦੇ ਲਾਗੇ ਹੀ ਅਮਲੋਹ ਹੈ, ਉੱਥੇ ਵੀ ਦੱਸਦੇ ਆ ਕਿ ਜੋ ਗੈਰੀ ਵੜਿੰਗ ਨੇ ਵਿਧਾਇਕ, ਉਹਨਾਂ ਦੇ ਪੀਏ ਆ ਜਿਹੜੇ, ਉਹਨਾਂ ਨੂੰ ਜਿਹੜੀ ਉਹ ਵੀਡੀਓ ਸਵੇਰੇ ਹੀ ਵਾਇਰਲ ਹੋ ਗਈ ਸੀਗੀ, ਉਹਨਾਂ ਨੂੰ ਕੁੱਟਣ ਵਾਲੇ ਚਾਰ ਪੁਲਸੀਏ ਵੀ ਜਿਹੜੇ ਆ ਉਹ ਇਹਨਾਂ ਨੇ ਸਸਪੈਂਡ ਕਰ ਦਿੱਤੇ ਆ। ਤੁਸੀਂ ਦੇਖੋ ਕਿ ਇੱਕ ਪਾਸੇ ਚਲੋ ਉਹਨਾਂ ਨੇ ਮਾੜੀ ਕੀਤੀ ਹੈ, ਪੁਲਿਸ ਨੂੰ ਕੁੱਟਣ ਮਾਰਨ ਦਾ ਕੋਈ ਹੱਕ ਨਹੀਂ ਹੈ, ਪਰ ਜੇ ਕੋਈ ਸ਼ਰਾਰਤੀ ਤੱਤ ਜ਼ਿਆਦਾ ਹੀ ਤੰਗ ਕਰਦਾ ਹੈ ਤਾਂ ਪੁਲਿਸ ਫਿਰ ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਇੱਥੋਂ ਦੀ ਪੰਜਾਬ ਦੀ ਕੰਟਰੋਲ ਕਰਦੀ ਹੈ, ਉਹ ਸਾਰਿਆਂ ਵਾਸਤੇ ਆਪਾਂ ਨੂੰ ਸਪਸ਼ਟ ਹੀ ਆ। ਪਰ ਗੱਲ ਆ ਠੀਕ ਹੈ, ਤੁਸੀਂ ਇੱਧਰ ਤੇ ਐਕਸ਼ਨ ਲੈ ਲਿਆ, ਤਾਂ ਜਿਹੜਾ ਹੁਣ ਪੱਤਰਕਾਰ ਸਿੱਧੇ ਤੌਰ ਤੇ ਇਹਨਾਂ ਦੇ ਦੂਜੇ ਵਿਧਾਇਕ ਤੇ ਜੌੜਾ ਮਾਜਰਾ ਸਾਹਿਬ ਦੇ ਪੀਏ ਤੇ ਦੋਸ਼ ਲਾ ਰਿਹਾ ਕਥਿਤ ਤੌਰ ਤੇ, ਕਿ ਉਹਦੇ ਤੇ ਵੀ ਐਕਸ਼ਨ ਹੋਏਗਾ ਸਰ? ਠੀਕ ਹੈ ਨਾ ਜੀ? ਇਹ ਗੱਲ ਜਿਹੜੀ ਆ ਉਹ ਤੁਹਾਡੇ ਤੇ ਜ਼ਰੂਰ ਢੁਕਵੀਂ ਹੋਣੀ ਚਾਹੀਦੀ ਹੈ ਕਿ ਇੱਕ ਪਾਸੇ ਜੇ ਪੁਲਿਸ ਵਾਲਿਆਂ ਨੇ ਚਾਰ ਥੱਪੜ ਜੜ ਦਿੱਤੇ, ਚਲੋ ਗਲਤ ਕੀਤਾ, ਉਹਨਾਂ ਨੂੰ ਤੇ ਸਸਪੈਂਡ ਕਰ ਦਿੱਤਾ ਜਿਹੜੇ ਲਾਅ ਐਂਡ ਆਰਡਰ ਮੇਨਟੇਨ ਕਰ ਰਹੇ ਸੀਗੇ ਉਸ ਵੇਲੇ, ਤੇ ਜਿਹੜਾ ਪੱਤਰਕਾਰ ਆਪਣੀ ਡਿਊਟੀ ਕਰ ਰਿਹਾ ਉਹਨੂੰ ਕੁੱਟਣ ਵਾਲਾ ਜਿਹੜਾ ਪੀਏ ਆ, ਉਹ ਤੇ ਉਹਦਾ ਮੋਬਾਈਲ ਵੀ ਖੋਈ ਬੈਠਾ ਸਰ, ਉਹਦੇ ਤੇ ਕੀ ਕਾਰਵਾਈ ਹੋਏਗੀ? ਸਵਾਲ ਇਹ ਵੀ ਬੁਨਿਆਦੀ ਤੌਰ ਤੇ ਬਣਦਾ ਹੈ ਨਾ। ਬਾਈ ਜੀ, 150 ਗਰੋਸਰੀ ਸਟੋਰ ਨੇ ਆਸਟ੍ਰੇਲੀਆ 'ਚ ਮਹਾਰਾਜ ਦੇ। ਚਲੋ ਇਹ ਤੁਸੀਂ ਕਹਿ ਸਕਦੇ ਹੋ ਜੀ, ਅਸੀਂ ਕਿਸੇ ਮਹਾਰਾਜ ਬਾਰੇ ਕੋਈ ਡਾਕੂਮੈਂਟ ਤੁਹਾਡੇ ਕੋਲ ਹੋਏ ਤੇ ਜ਼ਰੂਰ ਭਿਜਵਾ ਦੇਣਾ, ਆਪਾਂ ਮਹਾਰਾਜ ਜੀ ਨੂੰ ਮਸ਼ਹੂਰ ਕਰ ਦਿਆਂਗੇ ਜੀ। ਤੋ ਇਹ ਸੂਰਤ ਹਾਲ ਹੈ। ਸਥਾਨਕ ਸਰਕਾਰਾਂ ਦਾ ਇਲੈਕਸ਼ਨ ਕਾਫੀ ਕੁਝ ਕਹਿ ਗਿਆ। ਪੰਜਾਬ ਵਿੱਚ ਆਪ ਦੀ ਬੱਲੇ ਬੱਲੇ ਹੋ ਗਈ ਹੈ, ਰਿਜ਼ਲਟ ਦੇਖ ਲਓ 2027 ਵਿੱਚ ਆਪ ਜਿਹੜੀ ਹੈ ਭੁੱਲ ਜਾਏ, ਹੁਣ ਲੋਕ ਆਪ ਨੂੰ ਵੋਟ ਨਹੀਂ ਦੇਣਗੇ, ਬਿਲਕੁਲ ਸੰਕੇਤ ਤੇ ਹੈ। ਸਰ ਡਰ ਗਏ ਸੀ ਕਿ ਸਰਕਾਰ ਨੇ ਚੈਨਲ ਹੀ ਬੰਦ ਕਰ ਦਿੱਤਾ? ਨਹੀਂ ਮਨਜੀਤ ਸਿੰਘ ਜੀ, ਕਾਹਦਾ ਜੀ, ਅਸੀਂ ਤੇ ਚੈਨਲ ਸਾਡਾ ਕਾਹਦਾ ਬੰਦ ਕਰਨਾ ਸਰ? ਅਸੀਂ ਕਿਹੜਾ ਕੋਈ ਸਰਕਾਰ ਤੋਂ ਪੁੱਛ ਕੇ ਵੀ ਖੋਲ੍ਹਿਆ ਵਾ ਚੈਨਲ ਜਾਂ ਅਸੀਂ ਚਲਾਇਆ। ਬਰਨਾਲਾ ਵੀ ਬੁਰਾ ਰਿਹਾ ਆਪ ਵਾਸਤੇ। ਹਾਂਜੀ, ਆ ਤੁਸੀਂ ਉਹ ਦੇਖਿਆ ਹੀ, ਉੱਥੇ ਤੇ ਜ਼ਿਮਨੀ ਚੋਣ ਵੀ ਹਾਰ ਗਏ ਸਨ, ਲਗਭਗ ਲਗਭਗ ਜਿੱਤੀ ਚੋਣ ਹਾਰ ਗਏ ਸੀਗੇ।